4-5 ਦਿਨਾਂ ਦੀ ਮਲਾਈ ਤੋਂ ਤੁਸੀਂ ਕਿਲੋ ਤੋਂ ਉੱਪਰ ਦੇਸੀ ਘਿਓ ਬਣਾ ਸਕਦੇ ਹੋ। ਉਹ ਕਿਹੜੇ ਤਰੀਕੇ ਨਾਲ, ਬਿਲਕੁਲ ਵੀਡੀਓ ਨੂੰ ਸਕਿੱਪ ਨਾ ਕਰਿਓ, ਲਾਈਵ ਪ੍ਰੂਫ ਦਿਖਾਵਾਂਗੇ ਆਪਾਂ। ਪਾਣੀ ਪਾ ਕੇ ਵੀ ਕੂਕਰ ਦੇ ਵਿੱਚੋਂ ਦੇਖੋ ਆਪਾਂ ਨੇ ਦੇਸੀ ਘਿਓ ਤਿਆਰ ਕੀਤਾ ਹੈ। ਦੇਖੋ ਜੀ, ਆਪਣਾ ਕੌਲੇ ਦੇ ਵਿੱਚ ਤੁਸੀਂ ਦੇਸੀ ਘਿਓ ਦੇਖ ਸਕਦੇ ਹੋ। ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ, Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਆਪਾਂ ਸਿੱਧਾ ਹੀ ਡਾਇਰੈਕਟ ਮਲਾਈ ਤੋਂ ਦੇਸੀ ਘਿਓ ਬਣਾ ਕੇ ਤੁਹਾਨੂੰ ਦਿਖਾਵਾਂਗੇ ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ। ਦੇਖੋ ਜੀ, ਇੱਕ ਹੈਗੀ ਆ ਗਾਂ ਦੇ ਦੁੱਧ ਦੀ ਮਲਾਈ ਤੇ ਇੱਕ ਹੈਗੀ ਆ ਮੱਝ ਦੇ ਦੁੱਧ ਦੀ। ਤੇ ਆਪਾਂ ਤੁਹਾਨੂੰ ਦੇਖੋ ਕਿਲੋ ਤੋਂ ਉੱਪਰ ਘਿਓ ਬਣਾ ਕੇ ਪੂਰਾ ਲਾਈਵ ਪ੍ਰੂਫ ਦਿਖਾਵਾਂਗੇ। ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ। ਆਪਾਂ ਅੱਜ ਦੇਖੋ ਜੀ, ਕੂਕਰ ਦੇ ਵਿੱਚ ਸਿਰਫ ਆਪਾਂ ਦੋ ਸੀਟੀਆਂ ਵੀ ਮਰਾ ਸਕਦੇ ਹਾਂ, ਇੱਕ ਸੀਟੀ ਵੀ ਮਰਾ ਸਕਦੇ ਹਾਂ। ਤੁਸੀਂ ਉਹਨੂੰ ਖੁੱਲ੍ਹਾ ਰੱਖ ਕੇ ਵੀ ਰਝਾ ਸਕਦੇ ਹੋ। ਠੀਕ ਆ ਜੀ, ਅੱਜ ਆਪਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਉਣਾ ਵਾ, ਜਿਹੜੀ ਆਪਾਂ ਇਹਦੇ ਵਿੱਚ ਮਲਾਈ ਦੇ ਵਿੱਚ ਇੱਕ ਚੀਜ਼ ਨੂੰ ਐਡ ਕਰਨਾ ਆ। ਲੋ ਜੀ, ਆਪਾਂ ਜਿਹੜੀ ਇਹ ਮਲਾਈ ਹੈ ਨਾ, ਸਾਰੀ ਹੀ ਆਪਾਂ ਕੂਕਰ ਦੇ ਵਿੱਚ ਇਹਨੂੰ ਪਾ ਲਾਂਗੇ। ਤਾਂ ਤੁਸੀਂ ਇਹ ਨਾ ਸੋਚਿਓ ਵੀ ਜਿਹੜੇ ਤਰੀਕੇ ਨਾਲ ਆਪਾਂ ਨੇ ਦੇਸੀ ਘਿਓ ਬਣਾਉਣਾ ਆ, ਜਿਹੜੀ ਇਹਦੇ ਵਿੱਚ ਆਪਾਂ ਨੇ ਇੱਕ ਚੀਜ਼ ਐਡ ਕਰਨੀ ਆ, ਵੀ ਆਪਣਾ ਦੇਸੀ ਘਿਓ ਖਰਾਬ ਹੋ ਜੂ। ਬਿਲਕੁਲ ਨਹੀਂ ਖਰਾਬ ਹੋਊਗਾ। ਤੇ ਜੇ ਤੁਹਾਡੀ ਮਲਾਈ ਦੇਖੋ ਜੀ 15 ਦਿਨ ਦੀ ਵੀ ਪਈ ਆ, ਤੇ ਉਹ ਚੀਜ਼ ਤੁਹਾਡੀ ਕੰਮ ਕਰ ਜੂ ਵਿੱਚ, ਤੇ ਨਾਲੇ ਆਪਣਾ ਦੇਸੀ ਘਿਓ ਵੀ ਖਰਾਬ ਨਹੀਂ ਹੁੰਦਾ। ਠੀਕ ਹੈ ਜੀ, ਚਲੋ ਆਪਾਂ ਜੀ ਪਹਿਲਾਂ ਇਹਦੇ ਵਿੱਚ ਤਾਂ ਹੁਣ ਸਾਰੀ ਮਲਾਈ ਨੂੰ ਐਡ ਕਰਦੇ ਹਾਂ। ਬਹੁਤ ਹੀ ਵਧੀਆ ਤਰੀਕਾ ਹੈ ਜੀ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਤੇ ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ, ਤੇ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ। ਲੋ ਜੀ, ਆਪਾਂ ਨੇ ਸਾਰੀ ਮਲਾਈ ਇਹਦੇ ਵਿੱਚ ਹੁਣ ਐਡ ਕਰਤੀ ਕੂਕਰ ਦੇ ਵਿੱਚ, ਤੇ ਹੁਣ ਇਹਨੂੰ ਆਪਾਂ ਗੈਸ ਦੇ ਉੱਤੇ ਰੱਖਦੇ ਹਾਂ। ਇਹਨੂੰ ਥੋੜ੍ਹੀ ਜਿਹੀ ਹੁਣ ਪਹਿਲਾਂ ਮੈਲਟ ਹੋਣ ਦੇਵਾਂਗੇ, ਉਸ ਤੋਂ ਬਾਅਦ ਇਹਦੇ ਵਿੱਚ ਚੀਜ਼ ਜਿਹੜੀ ਪਾਉਣੀ ਆ ਉਹ ਤੁਹਾਨੂੰ ਆਪਾਂ ਦੱਸਦੇ ਹਾਂ। ਨਿੰਬੂ ਜੇ ਛੋਟਾ ਆ ਤਾਂ ਉਹ ਤੁਸੀਂ ਇੱਕ ਲੈ ਸਕਦੇ ਹੋ, ਜੇ ਵੱਡਾ ਆ ਤਾਂ ਤੁਸੀਂ ਅੱਧਾ ਨਿੰਬੂ ਪਾ ਸਕਦੇ ਹੋ ਇਹਦੇ ਵਿੱਚ। ਠੀਕ ਹੈ ਜੀ। ਲੋ ਜੀ, ਆਪਾਂ ਨੇ ਅੱਧਾ ਨਿੰਬੂ ਇਹਦੇ ਵਿੱਚ ਐਡ ਕਰਤਾ। ਕੂਕਰ ਦਾ ਢੱਕਣ ਬੰਦ ਕਰ ਦਿੰਦੇ ਹਾਂ। ਕੂਕਰ ਦਾ ਢੱਕਣ ਆਪਾਂ ਨੇ ਉਤਾਰਤਾ। ਦੇਖੋ ਜੀ, ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਖੁੱਲ੍ਹਾ ਰੱਖ ਕੇ ਹੀ ਘਿਓ ਤਿਆਰ ਕਰਾਂਗੇ। ਲੋ ਜੀ, ਆਪਣਾ ਦੇਸੀ ਘਿਓ ਬਣਨਾ ਸ਼ੁਰੂ ਹੋ ਗਿਆ ਤੇ ਆਪਾਂ ਇਹਨੂੰ 5 ਮਿੰਟ ਹੋਰ ਸੇਕ ਲਗਵਾਵਾਂਗੇ, ਜਿਹੜਾ ਇਹਦੇ ਵਿੱਚ ਕੱਚਾਪਨ ਆ ਸਾਰਾ ਹੀ ਦੂਰ ਕਰਾਂਗੇ। ਫਿਰ ਆਪਣਾ ਦੇਖੋ ਜੀ ਦੇਸੀ ਘਿਓ ਆਪਾਂ ਲੰਮੇ ਸਮੇਂ ਤੱਕ ਇਹਨੂੰ ਰੱਖ ਸਕਦੇ ਹਾਂ। ਆਪਾਂ ਨੇ ਥੋੜ੍ਹਾ ਜਿਹਾ ਗੈਸ ਨੂੰ ਬੰਦ ਕਰਕੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਲਓ ਜੀ, ਆਪਣਾ ਦੇਸੀ ਘਿਓ ਬਿਲਕੁਲ ਬਣ ਗਿਆ ਤੇ ਬਿਲਕੁਲ ਆਪਣਾ ਇਹ ਬਰਾਊਨ ਕਲਰ ਦਾ ਹੋ ਗਿਆ। ਤੇ ਓਨਾ ਟਾਈਮ ਤੁਸੀਂ ਗੈਸ ਨੂੰ ਚਲਾ ਕੇ ਰੱਖਣਾ, ਠੀਕ ਹੈ ਜੀ। ਤੇ ਜਦੋਂ ਵਿੱਚ ਇਹਦੇ ਕੱਚਾਪਨ ਰਹਿ ਜਾਂਦਾ ਦੇਸੀ ਘਿਓ ਬਣਾਉਣ ਦੇ ਸਮੇਂ, ਜਦੋਂ ਆਪਾਂ ਇਹ ਮਲਾਈ ਨੂੰ ਐਡ ਕੀਤਾ ਸੀਗਾ, ਤੇ ਫਿਰ ਹੀ ਆਪਣਾ ਘਿਓ ਖਰਾਬ ਹੁੰਦਾ ਵਾ ਜਲਦੀ।
ਹੁਣ ਆਪਾਂ ਇਹ ਸਾਰੇ ਘਿਓ ਨੂੰ ਚੰਗੀ ਤਰ੍ਹਾਂ ਨਾਲ ਪੁਣ ਲਾਂਗੇ। ਹਜੇ ਦੇਖੋ ਜੀ, ਇਹ ਗਰਮ ਆ, ਗਰਮ ਦੇ ਕਾਰਨ ਆਪਾਂ ਕਿਸੇ ਪਹਿਲਾਂ ਇਹਨੂੰ ਕੌਲੇ ਦੇ ਵਿੱਚ ਪੁਣ ਲੈਂਦੇ ਆ। ਦੇਸੀ ਘਿਓ ਨੂੰ ਪੁਣ ਲਿਆ, ਹਜੇ ਵੀ ਇਹਦੇ ਵਿੱਚ ਆਪਣਾ ਦੇਖੋ ਹੈਗਾ। ਲਓ ਜੀ, ਆਪਾਂ ਇਹ ਕਿਲੋ ਦਾ ਡੱਬਾ ਆ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਇਸ ਤੋਂ ਬਾਅਦ ਵੀ ਆਪਣਾ ਕਿੰਨਾ ਘਿਓ ਬਣ ਕੇ ਤਿਆਰ ਹੋਇਆ। ਠੀਕ ਆ ਜੀ, ਹੁਣ ਇਹ ਬਿਲਕੁਲ ਹੋ ਗਿਆ ਠੰਡਾ ਤੇ ਆਪਾਂ ਇਹ ਡੱਬੇ ਦੇ ਵਿੱਚ ਹੀ ਕੱਢ ਦਿੰਨੇ ਆ। ਤੇ ਪਹਿਲਾਂ ਗਰਮ ਸੀਗਾ ਤੇ ਫਿਰ ਆਪਾਂ ਨੇ ਪਹਿਲਾਂ ਕੌਲੇ 'ਚ ਕੱਢਤਾ। ਜੇ ਗਰਮ ਕੱਢਦੇ ਆ ਤਾਂ ਦੇਖੋ ਜੀ, ਆਪਣਾ ਡੱਬਾ ਵੀ ਖਰਾਬ ਹੋ ਜਾਊਗਾ, ਇਸ ਕਰਕੇ ਤੁਸੀਂ ਇਹਦੇ ਵਿੱਚ ਠੰਡਾ ਕਰਕੇ ਹੀ ਪਾਇਓ। ਸਾਰਿਆਂ ਨਾਲੋਂ ਬੈਸਟ ਤਰੀਕਾ ਦੇਖੋ ਜੀ ਇੱਕ ਹੋਰ ਆ, ਜਿਹੜਾ ਹੁਣ ਆਪਣਾ ਇਹਦੇ ਵਿੱਚ ਮਾਵੇ ਦੇ ਵਿੱਚ ਇਹ ਘਿਓ ਰਹਿ ਗਿਆ, ਇਹਨੂੰ ਆਪਾਂ ਕਿਵੇਂ ਕੱਢ ਸਕਦੇ ਹਾਂ। ਠੀਕ ਹੈ ਜੀ, ਆਪਾਂ ਇਸ ਤਰੀਕੇ ਨਾਲ ਬਹੁਤ ਜ਼ਿਆਦਾ ਘੁੱਟ-ਘੁੱਟ ਕੇ ਇਹਨੂੰ ਕੱਢਦੇ ਹਾਂ, ਪਰ ਫਿਰ ਵੀ ਨਹੀਂ ਨਿਕਲਦਾ ਹੈਗਾ। ਇਹਦੇ ਵਿੱਚ ਬਹੁਤ ਜ਼ਿਆਦਾ ਘਿਓ ਆ ਤੇ ਉਹੀ ਤਰੀਕਾ ਆਪਾਂ ਤੁਹਾਡੇ ਨਾਲ ਅੱਜ ਸ਼ੇਅਰ ਕਰਨਾ, ਬਹੁਤ ਹੀ ਵਧੀਆ। ਤੁਸੀਂ ਕਦੇ ਵੀ ਇਹਨੂੰ ਜਿਹੜਾ ਇਹ ਮਾਵਾ ਹੈ, ਇਹਨੂੰ ਫਿਰ ਇੱਕ ਨਿਚੋੜ ਕੇ ਬਿਲਕੁਲ ਨਹੀਂ ਸੁੱਟੋਗੇ, ਜਿਹੜਾ ਤਰੀਕਾ ਅੱਜ ਤੁਹਾਡੇ ਨਾਲ ਆਪਾਂ ਨੇ ਸ਼ੇਅਰ ਕਰਨਾ। ਲਓ ਜੀ, ਇਹਨੂੰ ਆਪਾਂ ਜਿੰਨਾ ਮਰਜ਼ੀ ਹੁਣ ਇੱਕਣ ਦੱਬ ਦੱਬ ਕੇ ਘਿਓ ਕੱਢੀ ਚੱਲੀਏ, ਇਹਦੇ ਵਿੱਚੋਂ ਉਨਾ ਹੀ ਨਿਕਲੀ ਜਾਣਾ ਘਿਓ। ਤੇ ਲਓ ਜੀ, ਹੁਣ ਆਪਾਂ ਇਹਨੂੰ ਕੂਕਰ ਦੇ ਵਿੱਚ ਹੀ ਪਾ ਦਿੰਨੇ ਆ। ਲਓ ਜੀ, ਆਪਾਂ ਪਹਿਲਾਂ ਨਾ ਤੁਹਾਨੂੰ ਲਾਈਵ ਪ੍ਰੂਫ ਹੀ ਦਿਖਾਉਂਦੇ ਆ ਤੇ ਹੁਣ ਆਪਾਂ ਡੱਬਾ ਵੀ ਪਹਿਲਾਂ ਭਰ ਦਿੰਨੇ ਆ। ਠੀਕ ਹੈ ਜੀ, ਇਹ ਆਪਣਾ ਘਿਓ ਹੋ ਗਿਆ ਠੰਡਾ। ਇਹ ਆਪਣਾ ਕਿਲੋ ਦਾ ਡੱਬਾ ਆ। ਜੇ ਆਪਾਂ ਸਿੱਧੀ ਹੀ ਮਲਾਈ ਤੋਂ ਦੇਸੀ ਘਿਓ ਤਿਆਰ ਕਰਦੇ ਆ ਨਾ, ਥੋੜ੍ਹੀ ਜਿਹੀ ਮਿਹਨਤ ਲੱਗਦੀ ਆ ਜੀ, ਪਰ ਦੇਸੀ ਘਿਓ ਵੀ ਬਣ ਕੇ ਦੁੱਗਣਾ ਤਿਆਰ ਹੁੰਦਾ। ਕਿਲੋ ਤੋਂ ਉੱਪਰ ਹੀ ਹੋਊਗਾ ਜੀ। ਤੇ ਹਜੇ ਜਿਹੜਾ ਆਪਣੇ ਕੂਕਰ ਦੇ ਵਿੱਚ ਪਿਆ ਵਾ, ਉਹ ਵੀ ਤੁਹਾਨੂੰ ਆਪਾਂ ਕੱਢ ਕੇ ਦਿਖਾਵਾਂਗੇ। ਲਓ ਜੀ, ਕਿਲੋ ਤੋਂ ਉੱਪਰ ਹੀ ਆਪਣਾ ਇਹ ਦੇਸੀ ਘਿਓ ਬਣ ਕੇ ਤਿਆਰ ਹੋਇਆ। ਚਲੋ ਆਪਾਂ ਜੀ ਹੁਣ ਇਹਦੇ ਵਿੱਚ ਆਪਾਂ ਕੀ ਕਰਨਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਲਓ ਜੀ, ਇਹਦੇ ਵਿੱਚ ਨਾ ਆਪਾਂ ਨੇ ਹੁਣ ਠੰਡਾ ਪਾਣੀ ਪਾ ਦੇਣਾ ਵਾ। ਲਓ ਜੀ, ਠੰਡਾ ਪਾਣੀ ਪਾਤਾ। ਪਾਣੀ ਦੇ ਵਿੱਚੋਂ ਵੀ ਤੁਹਾਨੂੰ ਆਪਾਂ ਦੇਸੀ ਘਿਓ ਕੱਢ ਕੇ ਦਿਖਾਵਾਂਗੇ, ਤੁਸੀਂ ਖੁਦ ਹੀ ਹੈਰਾਨ ਹੋ ਜਾਓਗੇ। ਜੀ, ਇੱਥੇ ਆਪਾਂ ਨੇ ਇੱਕ ਕੌਲਾ ਲੈ ਲਿਆ ਤੇ ਜਿੰਨਾ ਇਹ ਆਪਣਾ ਪਾਣੀ ਪਾਇਆ ਹੋਇਆ ਸੀਗਾ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਇਸ ਤਰੀਕੇ ਨਾਲ ਪੁਣ ਲਾਂਗੇ।
ਬਹੁਤ ਹੀ ਵਧੀਆ ਤਰੀਕੇ ਨਾਲ ਦੇਖੋ ਜੀ, ਇਸ ਤਰੀਕੇ ਨਾਲ ਨਿਕਲ ਜਾਂਦਾ ਇਹ ਸਾਰਾ ਹੀ ਆਪਣਾ। ਇਹ ਜਿੰਨਾ ਵੀ ਇਹਦੇ ਵਿੱਚ ਦੇਸੀ ਘਿਓ ਸੀਗਾ, ਸਾਰਾ ਹੀ ਨਿਕਲ ਜੂ ਬਾਹਰ। ਆਪਾਂ ਨੂੰ ਵਾਰ-ਵਾਰ ਇੰਨੀ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ ਹੈਗੀ। ਜਿਹੜਾ ਆਪਾਂ ਨੇ ਘਿਓ ਦੇਖੋ ਜੀ ਪੁਣਿਆ ਵਾ, ਇਹਨੂੰ ਤੁਸੀਂ ਜੰਮਣ ਲਈ ਰੱਖ ਦਿਓ ਤੇ ਉਸ ਤੋਂ ਬਾਅਦ ਜਿਹੜੀ ਲੱਸੀ ਹੋਊਗੀ ਇਹਨੂੰ ਕੱਢ ਕੇ ਤੇ ਉਸ ਤੋਂ ਬਾਅਦ ਇਹਨੂੰ ਗਰਮ ਕਰ ਲਿਓ ਤੁਸੀਂ। ਜਿਹੜੇ ਘਿਓ ਨੂੰ ਆਪਾਂ ਨੇ ਜੰਮਣ ਲਈ ਰੱਖਿਆ ਸੀਗਾ, ਦੇਖੋ ਜੀ ਉਹ ਬਿਲਕੁਲ ਗਿਆ ਜੰਮ ਤੇ ਇਹਦੀ ਜਿਹੜੀ ਲੱਸੀ ਆ ਉਹ ਅਲੱਗ ਕਰ ਦਾਂਗੇ। ਤੇ ਹੁਣ ਆਪਾਂ ਇਹ ਜਿਹੜੇ ਦੇਸੀ ਘਿਓ ਆ ਤੇ ਇਹਨੂੰ ਚੰਗੀ ਤਰ੍ਹਾਂ ਨਾਲ ਕਾੜ੍ਹ ਲਾਂਗੇ। ਜਿਹੜਾ ਇਹਦੇ ਵਿੱਚ ਕੱਚਾਪਨ ਆ ਉਹ ਬਿਲਕੁਲ ਜਿਹੜਾ ਦੂਰ ਹੋ ਜਾਊਗਾ। ਦੇਖੋ ਜੀ, ਆਪਣਾ ਇਹ ਘਿਓ ਵੀ ਦੇਖੋ ਕਿੰਨੀ ਵਧੀਆ ਤਰੀਕੇ ਨਾਲ ਨਿਕਲ ਗਿਆ। ਲਓ ਜੀ, ਆਪਾਂ ਨੇ ਫਰਾਈ ਪੈਨ ਦੇ ਵਿੱਚ ਪਾ ਕੇ ਇਹਨੂੰ ਗਰਮ ਰੱਖਤਾ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਨਾਲ ਕਾੜ੍ਹ ਲਾਂਗੇ। ਸਿਰਫ 2 ਕੁ ਮਿੰਟ ਲੱਗਣਗੇ, ਆਪਣਾ ਇਹ ਘਿਓ ਵੀ ਬਣ ਕੇ ਬਿਲਕੁਲ ਤਿਆਰ ਹੋ ਗਿਆ। ਲਓ ਜੀ, ਆਪਾਂ ਆਹੀ ਕੌਲੇ ਦੇ ਵਿੱਚ ਇਹਨੂੰ ਪੁਣ ਲੈਂਦੇ ਆ। ਆਪਣਾ 4-5 ਦਿਨ ਦੀ ਮਲਾਈ ਦੇ ਵਿੱਚੋਂ ਨਾ ਦੇਸੀ ਘਿਓ ਬਣ ਕੇ ਇੰਨਾ ਤਿਆਰ ਹੋਇਆ ਵਾ। 1 ਕਿਲੋ ਦਾ ਡੱਬਾ ਭਰ ਗਿਆ ਉੱਪਰ ਆ। ਦੇਖੋ ਜੀ, ਤੁਸੀਂ ਆਈਡੀਆ ਲਾ ਸਕਦੇ ਹੋ ਕਿੰਨਾ ਇਹ ਤੇ ਪਾਈਆ ਤਾਂ ਹੈਗਾ ਇਹ ਆਪਣਾ ਘਿਓ ਜੀ, ਤੇ ਕੁਛ ਹੇਠਾਂ ਇਹਦੇ ਜੰਮਿਆ ਵੀ ਹੋਇਆ ਦੇਖੋ ਘਿਓ। ਤੇ ਚਲੋ ਆਪਾਂ ਜੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।